ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਤੁਹਾਡਾ welcome ਕਰਦੀ ਹਾਂ ਜੀ ਸਾਡੇ YouTube channel Avi dullat vloger ਤੇ। ਤੇ ਹਾਂਜੀ, ਆਪਾਂ ਨਵੇਂ ਸਿਰੇ ਤੋਂ ਫੇਰ ਤੋਂ ਆਪਾਂ ਵੀਡੀਓ ਸਟਾਰਟ ਕਰਤੀ ਪਾਉਣੀ, ਜੋ ਕਿ ਡੇਲੀ ਵਲੌਗ ਆਇਆ ਕਰੂਗਾ। ਤੇ ਅੱਜ ਹੈਗਾ ਜੀ 31 ਹੈ ਕਿਤੇ, ਅੱਜ 1 ਤਰੀਕ ਹੈ ਨਾ ਵੀ? 1 ਤਰੀਕ। ਅੱਜ ਹੈਗੀ ਜੀ 1 ਤਰੀਕ, ਦਿਨ ਹੈਗਾ ਜੀ ਵੀਰਵਾਰ। ਤੇ ਅੱਜ ਤੋਂ ਆਪਾਂ ਸਟਾਰਟ ਕਰਨ ਲੱਗੇ ਹਾਂ ਡੇਲੀ ਵਲੌਗ। ਤੇ ਹਾਂਜੀ, ਆਪਾਂ ਹੁਣ ਸ਼ੁਰੂ ਕਰਨ ਲੱਗੇ ਹਾਂ। ਤੇ ਅੱਜ ਬਣਾ ਰਹੇ ਹਾਂ ਜੀ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ। ਆਲੂ ਤੇ ਸ਼ਿਮਲਾ ਮਿਰਚ ਪਾ ਕੇ ਸੁੱਕੀ ਸਬਜ਼ੀ ਬਣਾਵਾਂਗੇ। ਇਹਨਾਂ ਨੂੰ ਆਪਾਂ ਕੇਰਾਂ ਕੱਟ ਲਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਸਬਜ਼ੀ ਸੁੱਕੀ ਕਿਵੇਂ ਬਣਾਉਣੀ ਹੈ ਸ਼ਿਮਲਾ ਮਿਰਚ ਦੀ। ਹਾਂਜੀ, ਤੇ ਲਓ ਜੀ, ਹੁਣ ਆਪਾਂ ਧਰਤੀ ਕੜਾਈ ਤੇ ਹੁਣ ਆਪਾਂ ਪਾਵਾਂਗੇ ਜੀ ਸਰੋਂ ਦਾ ਤੇਲ, ਕਿਉਂਕਿ ਜਦੋਂ ਆਪਾਂ ਸਰੋਂ ਦੇ ਤੇਲ 'ਚ ਬਣਾਉਣੇ ਆ ਤਾਂ ਸਬਜ਼ੀ ਆਟੋਮੈਟਿਕ ਹੀ ਬਹੁਤ ਵਧੀਆ ਬਣ ਜਾਂਦੀ ਹੈ। ਸਰੋਂ ਦੇ ਤੇਲ ਦੇ ਵਿੱਚ ਜ਼ਿਆਦਾ ਵਧੀਆ ਬਣਦੀ ਹੈ ਸਬਜ਼ੀ। ਚਲੋ ਜੀ, ਆਪਾਂ ਪਾਇਆ ਸਰੋਂ ਦਾ ਤੇਲ ਤੇ ਫਿਰ ਥੋੜਾ ਜਿਹਾ ਹੁਣ ਆਪਾਂ ਗਰਮ ਹੋਣ ਦੇਵਾਂਗੇ ਤੇ ਆਪਾਂ ਕੱਟ ਲੈ। ਹੁਣ ਆਪਾਂ ਪਾ ਦਾਂਗੇ ਜੀ ਜੀਰਾ, ਇੰਨਾ ਕੁ ਪਾ ਦਾਂਗੇ ਜੀਰਾ। ਹੁਣ ਆਪਾਂ ਸਾਰੀ ਸਬਜ਼ੀ 'ਚ ਘਿਓ ਤੇਲ ਆਪਣਾ ਪਹਿਲਾਂ ਕਲਕਿਆ ਹੋਇਆ ਸੀ, ਇਸ ਕਰਕੇ ਆਪਾਂ ਜ਼ਿਆਦਾ ਗਰਮ ਨਹੀਂ ਕੀਤਾ ਇਹਨੂੰ। ਇਹਨੂੰ ਆਪਾਂ ਮਿਕਸ ਕਰ ਦਾਂਗੇ। ਨਮਕ ਥੋੜਾ ਜਿਹਾ ਹੋਰ ਪਾ ਦਾਂਗੇ ਤੇ ਕਿਚਨ ਕਿੰਗ ਪਾ ਦਾਂਗੇ। ਪਾਤਾ ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਜੀ ਗਰਮ ਮਸਾਲਾ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਮਿਕਸ। ਤੇ ਹਾਂਜੀ, ਹੁਣ ਆਪਾਂ ਇਹਨੂੰ ਢੱਕ ਦਾਂਗੇ। ਜਾਂ ਕੱਪੜੇ ਧੋਣ ਵਾਸਤੇ ਮਸ਼ੀਨ ਦੇ ਵਿੱਚ, ਤੇ ਉਦੋਂ ਤਾਈਂ ਘੰਟੇ ਤੱਕ ਕੱਪੜੇ ਧੋਤੇ ਜਾਣਗੇ। ਤੇ ਚਲੋ ਜੀ, ਹੁਣ ਆਪਾਂ ਪਾ ਦਿੰਨੇ ਆ ਕੱਪੜੇ ਤੇ ਅੱਧਾ ਆਪਣਾ ਕੰਮ ਨਿਬੜ ਜੂਗਾ। ਚਲੋ ਲਓ ਜੀ, ਆਪਾਂ ਪਾਤੇ ਕੱਪੜੇ।
ਇਹ ਹੈਗੀ ਹੈ ਜੀ ਆਪਣੀ ਆਟੋਮੈਟਿਕ ਮਸ਼ੀਨ ਬੋਸ਼ ਕੰਪਨੀ। ਤੇ ਹਾਂਜੀ, ਇੱਥੇ ਆਪਾਂ ਅਵੀ ਨਾਲ ਗੱਲ ਕਰੀ ਆ ਰਹੇ ਸੀਗੇ ਕਿ ਇਹ ਅੱਜ ਘਰੇ ਸੀਗਾ, ਕਿਉਂਕਿ ਇਹਨੂੰ ਜ਼ੁਕਾਮ ਤੇ ਬੁਖਾਰ ਹੋਇਆ ਹੋਇਆ ਸੀਗਾ, ਤਾਂ ਕਰਕੇ ਘਰੇ ਸੀਗਾ। ਤੇ ਆਹ ਤੁਹਾਨੂੰ ਦਿਖਾ ਰਹੇ ਆ ਜੀ ਪੌਦੇ ਲੱਗੇ ਹੋਏ, ਕਿਉਂਕਿ ਜਿਹੜੇ ਅਸੀਂ ਇੱਧਰੋਂ ਪੱਟੇ ਸੀਗੇ, ਜਿੱਥੇ ਹੁਣ ਅਸੀਂ ਫਰਸ਼ ਬਣਾਇਆ ਆਹ ਵਾਲਾ, ਇੱਥੋਂ ਪੁੱਟ ਕੇ ਤੇ ਇੱਥੇ ਲਾਏ ਸੀ ਆਹ ਕਿੰਨੂ। ਅਸ਼ੋਕਾ ਤਾਂ ਪਹਿਲਾਂ ਹੀ ਉੱਥੇ ਲੱਗਿਆ ਹੋਇਆ ਸੀ ਤੇ ਕਿੰਨੂ ਵਾਲਾ ਜਿਹੜਾ ਸੀ ਪੌਦਾ ਉਹ ਇੱਥੇ ਲਾਇਆ ਸੀਗਾ। ਇਹ ਸੁੱਕ ਤਾਂ ਜ਼ਰੂਰ ਗਿਆ ਹੈਗਾ ਤੇ ਦੇਖੋ ਇਹ ਚੱਲਦਾ ਕਿ ਨਹੀਂ ਚੱਲਦਾ। ਬੂਰ ਬਹੁਤ ਲੱਗਿਆ ਹੋਇਆ ਸੀ, ਬਹੁਤ ਜ਼ਿਆਦਾ ਫਲ ਚੱਕਿਆ ਸੀ ਤੇ ਪਰ ਮਜਬੂਰੀ ਕਾਰਨ ਇੱਥੇ ਲਾਉਣਾ ਪਿਆ, ਕਿਉਂਕਿ ਉੱਥੇ ਅਸੀਂ ਫਰਸ਼ ਲਾਉਣਾ ਸੀ। ਤੇ ਉਹ ਨਿੰਬੂਆਂ ਦਾ ਬੂਟਾ ਲੱਗਿਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਛੋਟਾ, ਤੇ ਇਹਨੇ ਵੀ ਬਹੁਤ ਜ਼ਿਆਦਾ ਬੂਰ ਚੱਕਿਆ ਹੋਇਆ। ਤੇ ਆਹ ਹੈਗਾ ਜੀ ਗੁੜੇਲ। ਤੇ ਇਹ ਹਜੇ ਆਪਾਂ ਸਾਫ਼ ਸਫਾਈ ਇੱਥੇ ਕੀਤੀ ਨਹੀਂ ਸੀ, ਕਿਉਂਕਿ ਆਪਾਂ ਉਹਦੀ ਹੀ ਫਸਲ ਆਪਣੇ ਘਰੇ ਆ ਗਈ ਸੀਗੀ। ਕਣਕ ਵਗੈਰਾ ਇੱਥੇ ਆਪਾਂ ਰੱਖਣੀ ਸੀਗੀ, ਤਾਂ ਕਰਕੇ ਹਜੇ ਕੋਈ ਵੀ ਸਾਫ਼ ਸਫਾਈ ਨਹੀਂ ਕੀਤੀ। ਕਣਕ ਬਾਹਰ ਹੀ ਪਈ ਸੀਗੀ, ਤਾਂ ਕਰਕੇ ਆਪਾਂ ਨੂੰ ਇਹ ਥਾਂ ਨੀਵਾਂ ਕਰਨਾ ਪਿਆ। ਪਹਿਲਾਂ ਉੱਚਾ ਸੀ ਇਹ ਬਹੁਤ ਜ਼ਿਆਦਾ। ਇੱਧਰ ਗੇਟ ਹੈ ਨਹੀਂ ਸੀ, ਪਰਲੇ ਸਾਈਡ ਗੇਟ ਸੀਗਾ। ਤੇ ਇੱਥੇ ਅਵੀ ਨਾਲ ਕੋਈ ਗੱਲਬਾਤ ਹੋ ਰਹੀ ਹੈ ਮੇਰੀ। ਤੇ ਹਾਂਜੀ, ਇੱਥੇ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਸੀ ਸ਼ਿਮਲਾ ਮਿਰਚ ਦੀ, ਆਲੂ ਤੇ ਸ਼ਿਮਲਾ ਮਿਰਚ ਸੀ। ਤੇ ਇੱਥੇ ਆਪਾਂ ਪਾਤੀ ਸੀ ਥੋੜ੍ਹੀ ਜਿਹੀ ਮੇਥੀ, ਕਿਉਂਕਿ ਮੇਥੀ ਨਾਲ ਸਬਜ਼ੀ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈਗਾ। ਵੈਸੇ ਤਰੀ ਵਾਲੀ ਸਬਜ਼ੀ ਦੇ ਵਿੱਚ ਜਦੋਂ ਆਪਾਂ ਪਾਉਣੇ ਆ ਮੇਥੀ, ਤਾਂ ਬਹੁਤ ਜ਼ਿਆਦਾ ਸਵਾਦ ਬਣਦੀ, ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਤੇ ਇੱਥੇ ਆਪਣੀ ਬਣ ਕੇ ਤਿਆਰ ਹੋ ਗਈ ਸੀ ਸਬਜ਼ੀ। ਆਲਮੋਸਟ ਹੋ ਚੁੱਕਿਆ ਸੀ ਸਾਰਾ ਕੰਮ, ਸਾਫ਼ ਸਫਾਈ ਹੋ ਗਈ ਸੀ ਸੁਬਾਹ ਦੀ। ਇੱਥੇ ਦੁੱਧ ਤੱਤਾ ਧਰਿਆ ਹੋਇਆ ਸੀ ਅਤੇ ਆਪਾਂ ਰੋਟੀ ਪਾਣੀ ਇੱਥੇ ਸਭ ਬਣਾ ਲਿਆ ਸੀਗਾ, ਸਾਫ਼ ਸਫਾਈ ਕਰ ਲਈ ਸੀਗੀ ਸਾਰੀ ਜਿਹੜੀ ਵੀ ਰਹਿੰਦੀ ਸੀਗੀ।
ਕੱਪੜੇ ਕੁੱਪੜੇ ਸਾਰੇ ਬਾਹਰ ਪਾਤੇ ਸੀ ਅਤੇ ਇੱਥੇ ਆਪਾਂ ਕੂਲਰ ਭਰਿਆ ਸੀ, ਕਿਉਂਕਿ ਆਪਾਂ ਇੱਥੇ ਹੀ ਬਾਹਰਲੇ ਕਮਰੇ 'ਚ ਹੀ ਬੈਠਦੇ ਹੁੰਦੇ ਹਾਂ ਦਿਨ ਵੇਲੇ, ਕਿਉਂਕਿ ਦਿਨੇ ਆਪਾਂ ਕਦੇ ਏਸੀ ਨਹੀਂ ਛੱਡਿਆ ਅਤੇ ਬਾਹਰ ਕੂਲਰ ਦੀ ਹਵਾ ਹੀ ਠੰਡੀ ਲੱਗਦੀ ਹੁੰਦੀ ਆ। ਅਤੇ ਇੱਥੇ ਹੋ ਗਿਆ ਜੀ ਦੁਪਹਿਰ ਦਾ ਟਾਈਮ, 2 ਵੱਜ ਗਏ ਸੀ, 2-2:30 ਵੱਜ ਗਏ ਸੀ ਕਿ ਬੱਚੇ ਨੇ ਸਕੂਲੋਂ ਆਉਣਾ ਸੀਗਾ, ਵੱਡੇ ਬੇਟੇ ਨੇ, ਅਤੇ ਆਪਾਂ ਚਾਹ ਧਰਨ ਲੱਗੇ ਸੀਗੇ ਅਤੇ ਇੱਥੇ ਆਪਾਂ ਬਣਾਉਣ ਲੱਗੇ ਚਾਹ। ਚਾਹ ਬਣਾ ਕੇ ਅਤੇ ਫਿਰ 2:30 ਕੁ ਵਜੇ ਸੀ ਜਦੋਂ ਬੇਟਾ ਆ ਜਾਂਦਾ ਹੈਗਾ 2:30 ਵਜੇ, ਅਤੇ ਇੱਥੇ ਬਾਕੀ ਸਾਰੇ ਜਣੇ ਸੁੱਤੇ ਪਏ ਸੀ ਅਤੇ ਫਿਰ ਇਹ ਉੱਠ ਕੇ ਚਾਹ ਪੀਣਗੇ। ਲਓ ਜੀ, ਆਪਣੀ ਚਾਹ ਬਣ ਕੇ ਰੈਡੀ ਹੈ, ਇਲਾਇਚੀ ਲੂਚੀ ਪਾ ਕੇ ਅਤੇ ਵਧੀਆ ਹੁਣ ਉਬਾਲਾ ਆ ਜਾਊਗਾ ਚਾਹ ਨੂੰ। ਸਾਡੇ ਸਿਰਫ ਦੋ ਟਾਈਮ ਹੀ ਚਾਹ ਪੀਂਦੇ, ਇੱਕ ਸੁਬਾਹ ਪੀਂਦੇ ਅਤੇ ਇੱਕ ਦੁਪਹਿਰ ਦੇ ਟਾਈਮ ਪੀਂਦੇ ਹਾਂ ਚਾਹ। ਬਹੁਤ ਜ਼ਿਆਦਾ ਹੀ ਘੱਟ ਬਣਦੀ ਹੈ ਚਾਹ, ਜੇ ਸ਼ਾਮ ਦੀ ਚਾਹ ਬਣੇ ਤਾਂ ਵੈਸੇ ਦੋ ਹੀ ਜ਼ਿਆਦਾ ਚਾਹਾਂ ਬਣਦੀਆਂ, ਇੱਕ ਸੁਬਾਹ ਦੀ ਅਤੇ ਇੱਕ ਦੁਪਹਿਰ ਦੀ ਚਾਹ। ਅਤੇ ਆਹ ਆਪਾਂ ਪਾ ਲਈ ਬਾਟੀਆਂ ਦੇ ਵਿੱਚ ਚਾਹ, ਕਿਉਂਕਿ ਅਸੀਂ ਸਾਰੇ ਬਾਟੀਆਂ ਦੇ ਵਿੱਚ ਹੀ ਪੀਂਦੇ ਹਾਂ। ਬਹੁਤ ਥਾਵਾਂ 'ਤੇ ਲੋਕ ਬਾਟੀਆਂ ਅਤੇ ਕੌਲਿਆਂ ਦੇ ਵਿੱਚ ਹੀ ਚਾਹ ਪੀਂਦੇ ਆ ਜ਼ਿਆਦਾਤਰ ਪਿੰਡਾਂ ਦੇ ਵਿੱਚ। ਸ਼ਹਿਰਾਂ ਦੇ ਵਿੱਚ ਹੀ ਕੱਪਾਂ ਦੇ ਵਿੱਚ ਪਾ ਕੇ ਪੀਤੀ ਜਾਂਦੀ ਹੈ। ਜਿਹੜੇ ਪਿੰਡਾਂ ਵਾਲੇ ਜ਼ਿਆਦਾਤਰ ਬਾਟੀਆਂ ਅਤੇ ਕੌਲਿਆਂ ਦੇ ਵਿੱਚ ਹੀ ਗਿੱਝੇ ਹੁੰਦੇ ਆ। ਅਤੇ ਇੱਥੇ ਆ ਵੀ ਸੁੱਤਾ ਪਿਆ ਸੀਗਾ। ਅਤੇ ਹੋ ਗਿਆ ਜੀ ਹੁਣ ਸ਼ਾਮ ਦਾ ਟਾਈਮ ਅਤੇ ਇੱਥੇ ਆਪਾਂ ਸਬਜ਼ੀ ਦੀ ਕਰਨ ਲੱਗ ਗਏ ਸੀ ਫਿਰ ਤੋਂ ਤਿਆਰੀ। ਅਤੇ ਅੱਜ ਸ਼ਾਮ ਨੂੰ ਬਣਾਉਣੀ ਸੀਗੀ ਜੀ ਤੋਰੀਆਂ ਦੀ ਸਬਜ਼ੀ ਅਤੇ ਗੰਢੇ ਪਾਵਾਂਗੇ ਆਪਾਂ ਵਿੱਚ। ਜ਼ਿਆਦਾ ਕੁਛ ਨਹੀਂ ਪਾਉਂਦੇ, ਨਾ ਕੋਈ ਲਸਣ ਪਾਉਣੀ ਹੁੰਦੀ ਹੈ, ਨਾ ਅਦਰਕ, ਸਿੰਪਲ ਜਿਹੀ ਸਬਜ਼ੀ ਬਣਾਉਣੇ ਹੁੰਦੇ ਹਾਂ। ਦੁੱਧ ਵਾਲੀ ਤੋਰੀਆਂ ਹੁੰਦੀਆਂ, ਸੁੱਕੀਆਂ ਨਹੀਂ ਖਾਂਦੇ ਸਾਡੇ ਕੋਈ ਵੀ, ਅਤੇ ਜ਼ਿਆਦਾਤਰ ਦੁੱਧ ਵਾਲੀ ਹੀ ਬਣਦੀ ਹੈ ਸਬਜ਼ੀ ਤੋਰੀਆਂ ਦੀ, ਕੱਦੂ ਦੀ, ਅਤੇ ਤੋਰੀਆਂ ਇਹ ਦੁੱਧ ਵਾਲੀਆਂ ਹੀ ਬਣਦੀਆਂ। ਅਤੇ ਗਰਮੀ ਦੇ ਵਿੱਚ ਜ਼ਿਆਦਾ ਸਵਾਦ ਦੁੱਧ ਵਾਲੀ ਸਬਜ਼ੀ ਜ਼ਿਆਦਾ ਸਵਾਦ ਲੱਗਦੀ ਹੈ, ਅਤੇ ਗਰਮੀਆਂ 'ਚ ਜ਼ਿਆਦਾ ਤੋਰੀਆਂ ਅਤੇ ਕੱਦੂ ਇਹੀ ਜ਼ਿਆਦਾ ਬਣਦੇ ਆ, ਜਿਹਨਾਂ ਨੂੰ ਖਾ ਖਾ ਕੇ ਅੱਕ ਵੀ ਛੇਤੀ ਜਾਂਦੇ ਆਪਾਂ। ਅਤੇ ਹੁਣ ਹਾਂਜੀ ਆਪਾਂ ਉਸੇ ਕੜਾਹੀ ਦੇ ਵਿੱਚ ਜਿਹ 'ਚ ਆਪਾਂ ਸਬਜ਼ੀ ਬਣਾਈ ਸੀ ਸੁਬਾਹ ਸ਼ਿਮਲਾ ਮਿਰਚ ਦੀ, ਉਸੇ 'ਚ ਆਪਾਂ ਧਰ ਲਈ, ਕਿਉਂਕਿ ਉਹਦੇ ਨਾਲ ਟੇਸਟ ਮਤਲਬ ਆਉਂਦਾ ਹੈਗਾ। ਹੁਣ ਆਪਾਂ ਸਬਜ਼ੀ ਵਿੱਚ ਪਾਵਾਂਗੇ ਤਾਂ ਟੇਸਟ ਸ਼ਿਮਲਾ ਮਿਰਚ ਦਾ ਵੀ ਇਹਦੇ ਵਿੱਚ ਆਊਗਾ ਜ਼ਰੂਰ। ਅਤੇ ਇੱਥੇ ਆਪਾਂ ਜੀਰਾ ਪਾਤਾ ਸੀ, ਜੇ ਅਜਵਾਇਣ ਪਾਉਣੀ ਹੋਵੇ ਤਾਂ ਅਜਵਾਇਣ ਵੀ ਤੁਸੀਂ ਪਾ ਸਕਦੇ ਹੋ। ਅਤੇ ਸਬਜ਼ੀ ਆਪਾਂ ਵਿੱਚ ਪਾਤੀ ਸੀ ਅਤੇ ਲਸਣ ਲੁਸਣ ਵਗੈਰਾ ਆਪਾਂ ਕੁਛ ਨਹੀਂ ਪਾਉਂਦੇ ਹੈਗੇ, ਸਿੰਪਲ ਸਬਜ਼ੀ ਪਾਵਾਂਗੇ, ਗੰਢੇ ਅਤੇ ਤੋਰੀਆਂ ਅਤੇ ਵਿੱਚ ਹਰੀ ਮਿਰਚ। ਅਤੇ ਇਹਨੂੰ ਆਪਾਂ ਲਾ ਦਾਂਗੇ ਤੜਕਾ ਅਤੇ ਨੂਣ ਮਿਰਚ ਪਾ ਦਾਂਗੇ ਨਾ, ਥੋੜ੍ਹਾ ਜਿਹਾ ਇਹ ਤੇਲ ਦੇ ਵਿੱਚ ਭੁੱਜੂਗੀ ਸਬਜ਼ੀ ਅਤੇ ਫਿਰ ਆਪਾਂ ਜੋ ਆਪਣੇ ਨਮਕ ਨੂਣ ਵਗੈਰਾ ਹੁੰਦੇ ਆ ਅਤੇ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ।
ਸ਼ਾਮ ਨੂੰ ਤਾਂ ਵੈਸੇ ਥੋੜ੍ਹਾ ਹੀ ਕੰਮ ਹੁੰਦਾ, ਸਬਜ਼ੀ ਅਤੇ ਰੋਟੀ ਅਤੇ ਸਿਰਫ ਸੁਬਾਹ 'ਤੇ ਜਿਹੜੇ ਬਰਤਨ ਹੁੰਦੇ ਆ ਆਪਾਂ ਉਹੀ ਹੁੰਦੇ ਆ ਮਾਂਜਣ ਵਾਲੇ, ਅਤੇ ਹੋਰ ਜ਼ਿਆਦਾ ਕੋਈ ਕੰਮ ਧੰਦਾ ਨਹੀਂ ਹੁੰਦਾ। ਅਤੇ ਹਾਂਜੀ, ਇੱਥੇ ਆਪਾਂ ਲੂਣ ਮਿਰਚ ਪਾ ਤਾ ਸੀਗਾ ਅਤੇ ਹੁਣ ਇਹਨੂੰ ਢੱਕ ਦਾਂਗੇ। ਇਹ ਸਿਮ 'ਤੇ ਆਪਦਾ ਬਣੀ ਜਾਊਗੀ ਸਬਜ਼ੀ। ਆਪਾਂ ਆਟਾ ਗੁੰਨ ਲਾਂਗੇ ਅਤੇ ਫਿਰ ਭਾਂਡੇ ਧੋ ਲਾਂਗੇ। ਵੈਸੇ ਰੋਟੀ ਆਪਾਂ ਥੋੜ੍ਹੀ ਜਿਹੀ ਲੇਟ ਲੱਗਾਂਗੇ ਕਿਉਂਕਿ ਖੇਤ ਗਏ ਹੋਏ ਆ ਸਾਰੇ ਜਣੇ, ਬੱਚੇ ਵੀ ਗਏ ਆ ਅਤੇ ਉਹਨਾਂ ਦੇ ਪਾਪਾ ਵੀ ਗਏ ਹੋਏ ਆ, ਸਰਦਾਰ ਜੀ ਵੀ ਗਏ ਹੋਏ ਆ, ਅਤੇ ਉਹ ਆਉਣਗੇ ਲੇਟ ਥੋੜ੍ਹੀ ਜਿਹੀ, 10-11 ਵੱਜ ਜਾਣਗੇ ਉਹਨਾਂ ਨੂੰ। ਅਤੇ ਫਿਰ ਉਹ ਆਪਾਂ ਵੈਸੇ ਤਾਂ ਰੋਟੀਆਂ ਲਾ ਕੇ ਰੱਖ ਲਾਂਗੇ, ਪਰ ਵੈਸੇ ਵੀ ਲੇਟ ਹੀ ਖਾਂਦੇ ਆ ਰੋਟੀ, ਅਤੇ ਰੋਟੀ ਤਾਂ ਲੇਟ ਬਣੂਗੀ, ਪਰ ਆਟਾ ਊਟਾ ਗੁੰਨ ਕੇ ਰੱਖ ਲੈਂਦੇ ਆ। ਭਾਂਡੇ ਪਏ ਆ ਹਜੇ, ਅਤੇ ਆਪਾਂ ਭਾਂਡੇ ਮਾਂਜ ਕੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜੀ। ਠੀਕ ਹੈ ਜੀ। ਹਾਂਜੀ, ਸਬਜ਼ੀ ਆਪਣੀ ਥੋੜ੍ਹੀ ਜਿਹੀ ਥੱਲੇ ਲੱਗ ਰਹੀ ਹੈ ਤੇ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ ਬਸ।
ਬਸ ਆਪਾਂ ਪਾ ਦਾਂਗੇ ਥੋੜ੍ਹੇ ਥੋੜ੍ਹੇ ਖੜੇ ਮਸਾਲੇ। ਇਹ ਹੈਗਾ ਜੀ ਕਿਚਨ ਕਿੰਗ, ਥੋੜ੍ਹਾ ਜਿਹਾ ਬਸ, ਜ਼ਿਆਦਾ ਨਹੀਂ। ਤੇ ਇਹ ਹੈਗਾ ਜੀ ਗਰਮ ਮਸਾਲਾ, ਥੋੜ੍ਹਾ ਜ਼ਿਆਦਾ ਪੈ ਗਿਆ। ਬਸ ਇਹ ਥੋੜ੍ਹਾ ਜਿਹਾ ਆਪਾਂ ਨੂੰ ਪਾਣੀ ਜਦੋਂ ਰਿੱਝ ਗਿਆ ਪੂਰਾ ਇਹਦੇ ਵਿੱਚ, ਫਿਰ ਆਪਾਂ ਇਹ 'ਚ ਦੁੱਧ ਪਾ ਦਾਂਗੇ। ਵੈਸੇ ਤਾਂ ਬਣਨ ਵਾਲੀ ਸਬਜ਼ੀ ਪੂਰੀ ਬਣੀ ਵੀ ਆ। ਤੇ ਥੋੜ੍ਹਾ ਜਿਹਾ ਰਿੱਝ ਗਿਆ। ਤੇ ਹੁਣ ਆਪਾਂ ਪਾਉਣੇ ਕੈਂਪਰ 'ਚ ਪਾਣੀ। ਧੋਤੀ ਸੀ। ਕੈਂਪਰ 'ਚ ਪਾਣੀ ਪੈ ਜਾਊਗਾ। ਖੇਡ ਆਇਆ ਵੀ? ਕੀ ਖੇਡ ਕੇ ਆਇਆ? ਦੇਖੋ ਜੀ ਕਿੰਨਾ ਬੁਰਾ ਹਾਲ ਕਰ ਰੱਖਿਆ ਅਵੀ ਨੇ ਆਪਦਾ। ਕੀ ਖੇਡ ਕੇ ਆਇਆ? ਨਾਲੇ ਕ੍ਰਿਕਟ ਖੇਡਦਾ ਹੁੰਦਾ। ਚਲੋ ਨਹਾਓ ਹੁਣ, ਵੇਖ ਕੀ ਬੁਰਾ ਹਾਲ ਹੋਇਆ ਪਿਆ। ਬਾਹਰੋਂ ਕੱਪੜੇ ਤਾਂ ਲਾਹ ਲਿਆ। ਉਹ ਦੂਜੀ ਪਰਲੀ ਲਾਈਟ ਛੱਡ। ਹਾਂ ਵੀ ਛੱਡ ਦੇ ਤੇ ਉਹ ਵੀ ਆਪਣੇ ਲੋਬੀ ਵਾਲੀ ਵੀ ਛੱਡ ਦੇ, ਉਹ ਵਾਲੀ ਛੱਡ ਦੇ, ਹਾਂ ਵੀ ਛੱਡ ਦੇ। ਚਲੋ ਮੈਂ ਛੱਡ ਦਿੰਦੀ ਹਾਂ। ਚਲੋ। ਦੇਖੋ ਨੇਰੀ ਨੇ ਕੀ ਹਾਲ ਕੀਤਾ। ਤੇ ਆਪਾਂ ਵਿੱਚ ਪਾ ਦਾਂਗੇ ਜੀ ਮਲਾਈ। ਫਿਰ ਦੇਖਿਓ ਬਣਦੀ ਇਹ ਸਬਜ਼ੀ, ਉਂਗਲੀਆਂ ਚੱਟਦੇ ਰਹਿ ਜਾਓਗੇ, ਇੰਨੀ ਸਵਾਦ ਸਬਜ਼ੀ ਬਣਦੀ ਹੈ। ਤੇ ਚਲੋ ਜੀ, ਹੁਣ ਰਿੱਝੂਗੀ ਤੇ ਆਪਾਂ ਉਹਨੇ ਪਾ ਦਈਏ ਬਰਫ਼ ਪਾਣੀ ਦੇ ਵਿੱਚ। ਲਓ ਜੀ, ਸ਼ਾਮ ਵਾਲਾ ਆਪਣਾ ਸਾਰਾ ਕੰਮ ਹੋ ਗਿਆ। ਰਸੋਈ ਵੀ ਆਪਾਂ ਸਾਫ਼ ਕਰਤੀ, ਆਟਾ ਗੁੱਝ ਗਿਆ ਤੇ ਸਬਜ਼ੀ ਵੀ ਬਣ ਗਈ, ਪਾਣੀ ਆਪਾਂ ਪਾਤਾ ਕੈਂਪਰ ਦੇ ਵਿੱਚ। ਹੁਣ ਆਪਾਂ ਫ੍ਰੀ ਆ, ਰੋਟੀਆਂ ਥੋੜ੍ਹੀਆਂ ਜਿਹੀਆਂ ਠਹਿਰ ਕੇ ਲਾਵਾਂਗੇ। ਤੇ ਚਲੋ ਜੀ, ਹੁਣ ਤਾਂ ਹੋ ਗਿਆ ਸਾਰਾ ਕੰਮ। ਤੇ ਹੋਪ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੀ ਹੋਣੀ ਆ। ਹੌਲੀ ਹੌਲੀ ਸਿੱਖਦੇ ਜਾਂਦੇ ਹਾਂ ਜੀ, ਵਧੀਆ ਵੀਡੀਓ ਪਾਵਾਂਗੇ ਕਿ ਹੌਲੀ ਹੌਲੀ ਤਰੀਕਾ ਆਊਗਾ ਨਾ ਬੋਲਣ ਦਾ, ਕਿਵੇਂ ਕਿਵੇਂ ਬੋਲਣਾ ਨਹੀਂਗਾ। ਤੇ ਵੈਸੇ ਤਾਂ ਜਿੰਨਾ ਕੁ ਕੰਮ ਸੀ ਆਪਾਂ ਉਨੀ ਕੁ ਵੀਡੀਓ ਪਾਤੀ ਆ। ਤੇ ਅਗਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹਾਂਜੀ, ਆਪਾਂ ਇਹ ਆਪਣੀ ਵੀਡੀਓ ਕੱਲ੍ਹ ਨੂੰ 4:30 ਵਜੇ ਤੱਕ ਆਪਾਂ ਅਪਲੋਡ ਕਰ ਦਾਂਗੇ। ਤੇ ਪਲੀਜ਼ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਇਹ ਸੀਗੇ ਜੀ ਅੱਜ ਦੇ ਸਾਡੇ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਇੰਨੇ ਕੁ ਕੰਮ ਹੁੰਦੇ ਆ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। Thank you so much.